ਸਿੱਖ ਧਰਮ, ਸਿੱਖ ਫੌਜ, ਸਿੱਖ ਗੱਤਕਾ ਕੋਈ ਐਨਾ ਸਸਤਾ ਜਾਂ ਐਨਾ ਆਮ ਵੀ ਨਹੀਂ ਸੀ ਜਿਹੜਾ ਕਿ ਅੱਜ ਦੀ ਡੇਟ ਵਿੱਚ ਫਿਲਮਾਂ ਰਿਲੀਜ਼ ਕਰਨ ਵੇਲੇ ਮੌਲਾਂ ਵਿੱਚ ਖੇਡਿਆ ਜਾਣ ਲੱਗ ਪਿਆ। ਗਿੱਪੀ ਗਰੇਵਾਲ ਦੀ ਨਵੀਂ ਮੂਵੀ ਐਨੀ ਜ਼ਿਆਦਾ ਧਾਰਮਿਕ ਵੀ ਨਹੀਂ ਹੈਗੀ ਕਿ ਉਹਦੀ ਐਂਟਰੀ ਤੇ ਹੁਣ ਮੌਲਾਂ ਵਿੱਚ ਗੱਤਕਾ ਖੇਡਿਆ ਜਾਣ ਲੱਗ ਪਿਆ। ਫਿਲਮ ਦੀ ਪ੍ਰਮੋਸ਼ਨ ਵੇਲੇ, ਫਿਲਮ ਨੂੰ ਚਲਾਉਣ ਵੇਲੇ ਫਿਲਮ ਮੇਕਰ ਕਿਸੇ ਵੀ ਹੱਦ ਤੱਕ ਜਾ ਸਕਦੇ ਆ, ਕਿਸੇ ਵੀ ਹੱਦ ਤੱਕ ਗਿਰ ਸਕਦੇ ਆ, ਪਰ ਇਸ ਹੱਦ ਤੱਕ ਗਿਰਦੇ ਮੈਂ ਪਹਿਲੀ ਵਾਰ ਦੇਖਿਆ ਕਿ ਫਿਲਮ ਚਲਾਉਣ ਵਾਸਤੇ ਗਿੱਪੀ ਦੀ ਐਂਟਰੀ ਤੇ ਮੌਲਾਂ ਵਿੱਚ ਗੱਤਕਾ ਖੇਡਿਆ ਜਾਣ ਲੱਗ ਪਿਆ। ਇੱਕ ਟਾਈਮ ਤੇ ਪੰਜਾਬੀ ਫਿਲਮ ਮੇਕਰਾਂ ਨੇ ਪੰਜਾਬੀਆਂ ਨੂੰ ਲੁੱਟਣਾ ਸ਼ੁਰੂ ਕੀਤਾ ਸੀ ਕਾਮੇਡੀ ਦੇ ਨਾਮ ਤੇ। ਇੱਕ ਦੋ ਵਧੀਆ ਕਾਮੇਡੀ ਫਿਲਮਾਂ ਦੇਣ ਤੋਂ ਬਾਅਦ ਇਹਨਾਂ ਨੇ ਬੇਤੁਕੀਆਂ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਪੰਜਾਬੀਆਂ ਦੀ ਜੇਬ ਵਿੱਚੋਂ ਪੈਸਾ ਕੱਢਣਾ। ਤੇ ਜਦੋਂ ਪੰਜਾਬੀਆਂ ਨੂੰ ਅਕਲ ਆਈ ਤੇ ਅੱਜ ਦੀ ਡੇਟ ਵਿੱਚ ਹੁਣ ਇਹਨਾਂ ਨੇ ਧਰਮ ਦੇ ਨਾਮ ਤੇ ਲੁੱਟਣਾ ਸ਼ੁਰੂ ਕਰ ਦਿੱਤਾ। ਖੈਰ ਕੁਝ ਵੀ ਆ, ਸਾਰਾ ਕੁਝ ਮਾਫ ਕੀਤਾ ਜਾ ਸਕਦਾ, ਪਰ ਕੋਈ ਬੰਦਾ ਇਸ ਹੱਦ ਤੱਕ ਵੀ ਗਿਰ ਸਕਦਾ। ਜਿਹੜਾ ਗੱਤਕਾ ਗੁਰੂ ਮਹਾਰਾਜ ਦੀ ਐਂਟਰੀ ਤੇ ਖੇਡਿਆ ਜਾਂਦਾ ਸੀ, ਅੱਜ ਉਹ ਗਿੱਪੀ ਗਰੇਵਾਲ ਦੀਆਂ ਐਂਟਰੀਆਂ ਤੇ ਖੇਡਿਆ ਜਾਣ ਲੱਗ ਪਿਆ। ਇਹ ਗੱਲ ਕਿੱਥੋਂ ਤੱਕ ਸਾਫ਼ ਹੈ? ਗੱਤਕਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਖੇਡਿਆ ਜਾ ਸਕਦਾ, ਨਗਰ ਕੀਰਤਨਾਂ ਵਿੱਚ ਖੇਡਿਆ ਜਾ ਸਕਦਾ, ਹੋਲੇ ਮਹੱਲੇ ਤੇ ਖੇਡਿਆ ਜਾ ਸਕਦਾ, ਗੱਤਕਾ ਸਿੱਖ ਸੰਗਤਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਕਿਸੇ ਵੀ ਸਥਾਨ ਤੇ ਖੇਡਿਆ ਜਾ ਸਕਦਾ, ਧਾਰਮਿਕ ਅਸਥਾਨਾਂ ਤੇ ਖੇਡਿਆ ਜਾ ਸਕਦਾ। ਪਰ ਗੱਤਕਾ ਐਨਾ ਸਸਤਾ ਕਦੋਂ ਤੋਂ ਹੋ ਗਿਆ ਜਾਂ ਐਨਾ ਆਮ ਕਦੋਂ ਤੋਂ ਹੋ ਗਿਆ ਕਿ ਹੁਣ ਗੱਤਕਾ ਫਿਲਮਾਂ ਚਲਾਉਣ ਵਾਸਤੇ ਵੀ ਖੇਡਿਆ ਜਾਣ ਲੱਗ ਪਿਆ? ਸੱਚੀ ਗੱਲ ਕਰੋ ਤਾਂ ਕਹਿਣਗੇ ਹੇਟਰ ਹਾਂ, ਮੈਂ ਹੇਟਰ ਹਾਂ, ਪਰ ਉਹਨਾਂ ਚੀਜ਼ਾਂ ਦਾ ਜਿਨ੍ਹਾਂ ਚੀਜ਼ਾਂ ਵਿੱਚ ਪੰਜਾਬੀਆਂ ਨੂੰ ਧਰਮ ਅਤੇ ਜਜ਼ਬਾਤਾਂ ਵਿੱਚ ਲਪੇਟ ਕੇ ਲੁੱਟਿਆ ਜਾਂਦਾ ਹੈ।